ਤਾਂ ਪੰਜਾਬ ਦੇ ਵਿੱਚ ਹੁਣ ਜਲਦ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਜਲਦ ਇਸ ਦੀ ਤਾਰੀਖ ਦਾ ਐਲਾਨ ਹੋ ਸਕਦਾ ਹੈ। ਹੁਣ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਚੋਣ ਨਿਸ਼ਾਨ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਲਿਆ ਗਿਆ। ਪੰਚਾਇਤੀ ਚੋਣਾਂ ਦੇ ਲਈ ਉਮੀਦਵਾਰਾਂ ਦੇ ਲਈ ਚੋਣ ਨਿਸ਼ਾਨ ਦੀ ਸੂਚੀ ਜਾਰੀ ਹੋਈ ਹੈ। ਉਧਰ ਰਾਜਨੀਤਿਕ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਹੋਵੇਗੀ। ਸਰਪੰਚਾਂ ਲਈ ਅਠੱਤੀ ਤੇ ਪੰਚਾਂ ਲਈ ਸੱਤਰ ਚੋਣ ਨਿਸ਼ਾਨਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਵਿੱਚ ਚੋਣ ਨਿਸ਼ਾਨ ਜੋ ਸ਼ਾਮਿਲ ਨੇ ਉਹ ਤੁਹਾਨੂੰ ਦੱਸ ਦਿੰਦੇ ਹਾਂ, ਜਿਸ ਵਿੱਚ ਚੋਣ ਨਿਸ਼ਾਨ ਨੇ ਕੰਘਾ, ਕੜਾ, ਵੇਲਣਾ, ਲੈਪਟਾਪ ਤੇ ਕਹੀ, ਇਹ ਚੋਣ ਨਿਸ਼ਾਨ ਸ਼ਾਮਿਲ ਨੇ ਇਸ ਲਿਸਟ ਦੇ ਵਿੱਚ। ਸਰਪੰਚਾਂ ਲਈ ਅਠੱਤੀ ਤੇ ਪੰਚਾਂ ਲਈ ਸੱਤਰ ਚੋਣ ਨਿਸ਼ਾਨਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਪੰਚਾਇਤੀ ਵਿਭਾਗ ਜੋ ਹੈ ਉਹਨਾਂ ਨੇ ਚੋਣ ਕਮਿਸ਼ਨ ਨੂੰ ਜਿਹੜੀ ਹੈ ਚਿੱਠੀ ਲਿਖੀ ਸੀ, ਜਿਸ ਵਿੱਚ ਸਾਫ਼ ਕਿਹਾ ਗਿਆ ਸੀ ਕਿ ਅਸੀਂ ਬਿਲਕੁਲ ਤਿਆਰ ਹਾਂ ਪੰਜਾਬ ਦੇ ਵਿੱਚ ਚੋਣਾਂ ਕਰਵਾਉਣ ਦੇ ਲਈ। ਪੰਚਾਇਤੀ ਚੋਣਾਂ ਪਹਿਲਾਂ ਹੀ ਬਹੁਤ ਦੇਰੀ ਦੇ ਨਾਲ ਪੰਜਾਬ ਵਿੱਚ ਕਰਵਾਈਆਂ ਜਾ ਰਹੀਆਂ ਨੇ। ਹਾਲਾਂਕਿ ਅਦਾਲਤ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਸੀ। ਸੋ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਸੀ ਕਿ ਜਲਦ ਪੰਚਾਇਤੀ ਚੋਣਾਂ ਦਾ ਐਲਾਨ ਕਰਵਾਇਆ ਜਾਵੇਗਾ ਪੰਜਾਬ ਦੇ ਵਿੱਚ। ਸੋ ਹੁਣ ਉਹ ਘੜੀ ਆ ਗਈ ਹੈ ਜਦੋਂ ਜਲਦ ਪੰਚਾਇਤੀ ਚੋਣਾਂ ਦੀ ਤਾਰੀਖ ਦਾ ਵੀ ਐਲਾਨ ਹੋ ਜਾਵੇਗਾ। ਫਿਲਹਾਲ ਚੋਣ ਨਿਸ਼ਾਨ ਦੀ ਜਿਹੜੀ ਲਿਸਟ ਹੈ ਉਹ ਜਾਰੀ ਹੋਈ ਹੈ। ਸਰਪੰਚਾਂ ਲਈ ਅਠੱਤੀ ਤੇ ਪੰਚਾਂ ਲਈ ਸੱਤਰ ਚੋਣ ਨਿਸ਼ਾਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਸੋ ਲਗਭਗ ਤਿਆਰੀਆਂ ਮੁਕੰਮਲ ਨੇ ਪੰਚਾਇਤੀ ਚੋਣਾਂ ਕਰਵਾਉਣ ਦੇ ਲਈ। ਪੰਜਾਬ ਦੇ ਵਿੱਚ ਵੀ ਹੁਣ ਜਲਦ ਪੰਚਾਇਤੀ ਚੋਣਾਂ ਕਰਵਾਉਣ ਦਾ ਐਲਾਨ ਕੀਤਾ ਜਾ ਸਕਦਾ ਹੈ। ਇਸ ਦੀ ਤਾਰੀਖ ਦਾ ਐਲਾਨ ਹੋਣਾ ਬਾਕੀ ਹੈ। ਇਸ ਤੋਂ ਪਹਿਲਾਂ ਜਿਹੜੀ ਚੋਣ ਨਿਸ਼ਾਨ ਦੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਹਨਾਂ ਵਿੱਚ ਕੰਘਾ, ਕੜਾ, ਵੇਲਣਾ, ਲੈਪਟਾਪ ਤੇ ਕਹੀ, ਇਹ ਸਭ ਚੋਣ ਨਿਸ਼ਾਨ ਦੀ ਲਿਸਟ ਵਿੱਚ ਸ਼ਾਮਲ ਨੇ। ਸੋ ਪੰਚਾਇਤੀ ਚੋਣਾਂ ਨੇੜੇ ਨੇ ਪੰਜਾਬ ਦੇ ਵਿੱਚ, ਹੁਣੇ ਪੰਚਾਇਤੀ ਚੋਣਾਂ ਜਲਦ ਕਰਵਾਈਆਂ ਜਾਣਗੀਆਂ। ਇਸ ਦੀ ਤਾਰੀਖ ਦਾ ਐਲਾਨ ਕੀਤਾ ਜਾਵੇਗਾ ਜਲਦ ਹੀ। ਇਸ ਤੋਂ ਪਹਿਲਾਂ ਚੋਣ ਨਿਸ਼ਾਨ ਦੀ ਲਿਸਟ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਇਹ ਚੋਣ ਨਿਸ਼ਾਨ ਸਰਪੰਚਾਂ ਲਈ ਅਠੱਤੀ ਤੇ ਪੰਚਾਂ ਲਈ ਸੱਤਰ ਚੋਣ ਨਿਸ਼ਾਨਾਂ ਦੀ ਲਿਸਟ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਸੋ ਸੂਬੇ ਵਿੱਚ ਹੁਣ ਪੰਚਾਇਤੀ ਚੋਣਾਂ ਦਾ ਵਿਗੁਲ ਜਲਦ ਵੱਜ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਇਹ ਕਾਫੀ ਦੇਰੀ ਦੇ ਨਾਲ ਪੰਜਾਬ ਵਿੱਚ ਇਹ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਹੁਣ ਤੱਕ ਇਹ ਪੰਚਾਇਤੀ ਚੋਣਾਂ ਹੋ ਜਾਣੀਆਂ ਚਾਹੀਦੀਆਂ ਸੀ। ਹਾਈ ਕੋਰਟ ਦੇ ਵੱਲੋਂ ਵੀ ਇਹੀ ਸਵਾਲ ਕੀਤਾ ਗਿਆ ਸੀ ਪੰਜਾਬ ਸਰਕਾਰ ਨੂੰ, ਲੇਕਿਨ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ ਜਦੋਂ ਕਿ ਜਲਦ ਪੰਚਾਇਤੀ ਚੋਣਾਂ ਦੀ ਤਿਆਰੀ ਪ੍ਰਸ਼ਾਸਨ ਨੇ ਮੁਕੰਮਲ ਕਰ ਲਈ ਹੈ, ਜਲਦ ਇਸ ਦਾ ਐਲਾਨ ਕੀਤਾ ਜਾਵੇਗਾ। ਸੋ ਹੁਣ ਇਸੇ ਵਿੱਚ ਅੱਗੇ ਵੱਧਦਿਆਂ ਹੁਣ ਸਿਰਫ ਤਾਰੀਖ ਦਾ ਐਲਾਨ ਬਾਕੀ ਰਹਿ ਗਿਆ। ਇਸ ਤੋਂ ਇਲਾਵਾ ਜੋ ਤਿਆਰੀਆਂ ਸੀ ਇਸ ਚੋਣਾਂ ਨੂੰ ਲੈ ਕੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਪੰਚਾਇਤੀ ਚੋਣਾਂ ਵਿੱਚ ਚੋਣ ਨਿਸ਼ਾਨ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਉਮੀਦਵਾਰਾਂ ਲਈ ਚੋਣ ਨਿਸ਼ਾਨ ਦੀ ਸੂਚੀ ਜਾਰੀ ਹੋਈ ਹੈ।
ਸੋ ਮੇਰੇ ਨਾਲ ਮੇਰੀ ਸਹਿਯੋਗੀ ਪੂਜਾ ਵਰਮਾ ਫੋਨ ਲਾਈਨ ਤੇ ਜੁੜੇ ਨੇ। ਪੂਜਾ, ਪੰਚਾਇਤੀ ਚੋਣਾਂ ਦੀ ਤਾਰੀਖ ਦਾ ਜਲਦ ਐਲਾਨ ਹੁਣ ਹੋ ਸਕਦਾ ਹੈ, ਕਿਸੇ ਵੀ ਸਮੇਂ ਜਿਹੜਾ ਇਹਦਾ ਐਲਾਨ ਹੋ ਸਕਦਾ ਹੈ। ਨੋਟੀਫਿਕੇਸ਼ਨ ਚੋਣ ਨਿਸ਼ਾਨ ਸੰਬੰਧੀ ਜਾਰੀ ਕੀਤਾ ਗਿਆ, ਕਿਹੜੇ-ਕਿਹੜੇ ਚੋਣ ਨਿਸ਼ਾਨ ਇਸ ਦੇ ਵਿੱਚ ਖਾਸ ਤੌਰ ਤੇ ਸ਼ਾਮਿਲ?
ਬਿਲਕੁਲ, ਦੇਖੋ, ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਚੋਣਾਂ ਨੇ ਉਸ ਦੇ ਲਈ ਪੰਜਾਬ ਰਾਜ ਵੱਲੋਂ ਤਿਆਰੀਆਂ ਜਿਹੜੀ ਹੈ ਉਹ ਤੇਜ਼ੀ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਦੌਰਾਨ ਪੰਜਾਬ ਰਾਜ ਚੋਣ ਕਮਿਸ਼ਨ ਨੇ ਜ਼ਿਲ੍ਹਾ ਜਿਹੜੀ ਪਰਿਸ਼ਦ ਹੈ, ਬਲਾਕ ਸਮਿਤੀਆਂ ਅਤੇ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਲਈ ਉਮੀਦਵਾਰਾਂ ਨੂੰ ਕੁਝ ਚੋਣ ਨਿਸ਼ਾਨ ਦਿੱਤੇ ਨੇ। ਚੋਣ ਨਿਸ਼ਾਨਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਚੋਣ ਨਿਸ਼ਾਨ ਤੇ ਜਿਹੜੇ ਸਰਪੰਚ ਦੀ ਚੋਣ ਲਈ ਅਠੱਤੀ ਅਤੇ ਪੰਚ ਦੀ ਚੋਣ ਦੇ ਲਈ ਸੱਤਰ ਚੋਣ ਨਿਸ਼ਾਨ ਜਾਰੀ ਕੀਤੇ ਗਏ ਨੇ ਤੇ ਇਸ ਵਿੱਚੋਂ ਚੋਣ ਲੜਨ ਵਾਲਾ ਲੈ ਸਕਦਾ ਹੈ। ਪੰਜਾਬ ਰਾਜ ਕਮਿਸ਼ਨ ਵੱਲੋਂ ਜਿਹੜੇ ਚੋਣ ਨਿਸ਼ਾਨ ਨੇ ਉਹਦੇ ਵਿੱਚ ਬਾਲਟੀ, ਚੂੜੀਆਂ, ਚਿੜੀ ਬੱਲਾ, ਸੀਸੀਟੀਵੀ ਕੈਮਰਾ, ਚੱਕੀ, ਖੰਭਾ, ਕੈਮਰਾ, ਬੇਲਟਾ, ਫੁਹਾਰਾ, ਤੋੜਾ, ਅੰਗੂਰ, ਹੈਡ ਹੈਡ ਪੰਪ, ਬੁਰਖਾ, laptop, letter box, lighter, lunch box, mike, ਸ਼ਿਕੰਜੀ ਅਤੇ ਹੋਰ ਵੀ ਬਹੁਤ ਸਾਰੇ ਅਜਿਹੇ ਜਿਹੜੇ ਹੈ ਪੈਟਰੋਲ ਪੰਪ, ਪੰਜਾਬੀ ਜੁੱਤੀ, ਪੈਨ ਸਟੈਂਡ ਤੇ ਬਹੁਤ ਸਾਰੇ ਅਜਿਹੇ ਚੋਣ ਨਿਸ਼ਾਨ ਜਿਹੜੇ ਉਹ ਦਿੱਤੇ ਗਏ ਨੇ ਜਿਸ ਦੇ ਉੱਤੇ ਚੋਣ ਨਿਸ਼ਾਨ ਲੜੇ ਜਾਂਦੇ ਨੇ। ਇਸ ਤੋਂ ਇਲਾਵਾ ਪੰਚ ਦੀ ਚੋਣ ਲੜਨ ਵਾਲਿਆਂ ਨੂੰ ਸੇਬ, ਬੱਲੇਬਾਜ਼ ਤੇ ਬੈਲਟ, ਇਸ ਤੋਂ ਇਲਾਵਾ ਕਿਸ਼ਤੀ, ਚਟਾਈ, carrom board, computer, mouse, car, diesel pump, ਬਹੁਤ ਸਾਰੇ ਅਜਿਹੇ ਜਿਹੜੇ ਚੋਣ ਨਿਸ਼ਾਨ ਦਿੱਤੇ ਹੋਏ ਨੇ ਤੇ ਲਗਾਤਾਰ ਅਠੱਤੀ ਜਿਹੜੇ ਹੈ ਉਹ ਸਰਪੰਚ ਦੇ ਲਈ ਤੇ ਪੰਚ ਦੇ ਲਈ ਸੱਤਰ ਜਿਹੜੇ ਹੈ ਚੋਣ ਨਿਸ਼ਾਨ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ ਨੇ ਤੇ ਇਹਨਾਂ ਤੇ ਹੀ ਜਿਹੜੇ ਹੈ ਉਹ ਉਮੀਦਵਾਰ ਚੋਣ ਲੜ ਸਕਦੇ ਨੇ। ਮਤਲਬ ਉਹ ਆਪ ਹੀ ਜਿਹੜੇ ਆਪਣੇ ਚੋਣ ਨਿਸ਼ਾਨ ਇਸ ਦੇ ਵਿੱਚ ਸਿਲੈਕਟ ਕਰਕੇ ਚੋਣ ਕਰਵਾ ਸਕਦੇ ਨੇ। ਹਾਲਾਂਕਿ ਇਹ ਜਿਹੜੇ ਜਾਰੀ ਕੀਤੇ ਗਏ ਨੇ, ਇਸ ਤੋਂ ਪਹਿਲਾਂ ਕਿਉਂਕਿ ਲੰਬੇ ਸਮੇਂ ਤੋਂ ਇਸ ਦੀ ਮੰਗ ਵੀ ਸੀ ਕਿ ਹਾਈ ਕੋਰਟ ਦੇ ਵਿੱਚ ਕੇਸ ਗਿਆ, ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਦੱਸਿਆ ਕਿ ਅਸੀਂ ਜਿਹੜੇ ਹੈ ਉਹ ਚੋਣ ਕਰਵਾ ਸਕਦੇ ਨੇ। ਪੰਜਾਬ ਰਾਜ ਰਾਜ ਚੋਣ ਕਮਿਸ਼ਨ ਵੱਲੋਂ ਜਿਹੜੇ ਹੈ ਅਧਿਕਾਰੀ ਹੈ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜਿਹੜੇ ਵੀ ਚੋਣ ਨਿਸ਼ਾਨ ਸੰਬੰਧੀ ਰਾਜ ਦੇ ਸਮੂਹ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰਾਂ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਸੂਬਾ ਸਰਕਾਰ ਵੱਲੋਂ ਜਾਰੀ ਨਵੇਂ ਆਦੇਸ਼ਾਂ ਅਨੁਸਾਰ ਇਸ ਵਾਰ ਸਰਪੰਚਾਂ ਤੋਂ ਤੇ ਪੰਚਾਂ ਚੋਣ ਤੇ ਪੰਚਾਂ ਦੀਆਂ ਜਿਹੜੀ ਚੋਣਾਂ ਨੇ ਉਸ ਦੇ ਲਈ ਜੋ ਵੀ ਜਿਹੜੇ ਨਿਸ਼ਾਨ ਨੇ ਉਹਨਾਂ ਨੂੰ ਦਿੱਤੇ ਜਾਣਗੇ। ਕਿਸੇ ਵੀ ਰਾਜਨੀਤਿਕ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਯਾਨੀ ਕਿ ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਕਾਂਗਰਸ, ਬੀਜੇਪੀ ਤੇ ਹੋਰ ਵੀ ਜਿਹੜੇ ਚੋਣ ਨਿਸ਼ਾਨ ਹੁੰਦੇ ਸੀ ਅਕਾਲੀ ਦਲ ਦਾ ਤੇ ਉਸ ਤੇ ਚੋਣ ਨਿਸ਼ਾਨ ਤੇ ਜਿਹੜੇ ਉਮੀਦਵਾਰ ਲੜਦੇ ਸੀਗੇ, ਲੇਕਿਨ ਇਸ ਵਾਰ ਜਿਹੜੀ ਹੈ ਉਹ ਜਿਹੜੇ ਚੋਣ ਰਾਜ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ ਚੋਣ ਨਿਸ਼ਾਨ ਨੇ ਉਸ ਤੇ ਲੜਨਾ ਹੋਏਗਾ ਤੇ ਸਰਪੰਚ ਤੇ ਪੰਚ ਦੀ ਹੋਣ ਵਾਲੀਆਂ ਚੋਣਾਂ ਨੂੰ ਇਹਨਾਂ ਚੋਣ ਨਿਸ਼ਾਨਾਂ ਵਿੱਚੋਂ ਹੀ ਅਲਾਟ ਕੀਤਾ ਜਾਵੇਗਾ। ਜੀ।
ਠੀਕ ਹੈ ਪੂਜਾ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਜਲਦ ਪੰਜਾਬ ਦੇ ਵਿੱਚ ਚੋਣਾਂ ਦੀ ਤਾਰੀਖ ਦਾ ਐਲਾਨ ਕੀਤਾ ਜਾ ਸਕਦਾ ਹੈ।